ਜੇਕਰ ਤੁਹਾਡੀ ਉਮਰ ਸੱਠ ਸਾਲ ਤੋਂ ਜ਼ਿਆਦਾ ਹੋ ਗਈ ਹੈ ਤਾਂ ਫਿਰ ਤੁਹਾਨੂੰ ਇਹ ਪੰਦਰਾਂ ਚੀਜ਼ਾਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ। ਪਹਿਲੀ ਚੀਜ਼ ਹੈ ਮੂੰਗੀ ਦੀ ਦਾਲ। ਜਦੋਂ ਉਮਰ ਵੱਧਦੀ ਆ ਤਾਂ ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ ਆ ਤੇ ਸਰੀਰ ਨੂੰ ਪ੍ਰੋਟੀਨ ਦੀ ਜ਼ਰੂਰਤ ਵੱਧ ਜਾਂਦੀ ਆ ਤੇ ਵਿਟਾਮਿਨ ਤੇ ਖਣਿਜਾਂ ਦੀ ਜ਼ਰੂਰਤ ਵੀ ਵੱਧ ਜਾਂਦੀ ਆ। ਇਸ ਹਾਲਤ ਦੇ ਵਿੱਚ ਮੂੰਗੀ ਦੀ ਦਾਲ ਬਹੁਤ ਫਾਇਦੇਮੰਦ ਸਾਬਤ ਹੁੰਦੀ ਹੈ। ਇਹਦੇ ਵਿੱਚ ਆਸਾਨੀ ਦੇ ਨਾਲ ਪਚਣਯੋਗ ਪ੍ਰੋਟੀਨ ਹੁੰਦਾ ਤੇ ਇਹ ਜਿਹੜਾ ਪ੍ਰੋਟੀਨ ਹੈ ਇਹ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦਾ ਤੇ ਸਰੀਰ ਦੇ ਜਿਹੜੇ ਸੈੱਲ ਹੁੰਦੇ ਆ ਉਹਨਾਂ ਦੀ ਮੁਰੰਮਤ ਕਰਨ 'ਚ ਮਦਦ ਕਰਦਾ। ਮੂੰਗੀ ਦੀ ਦਾਲ ਦੇ ਵਿੱਚ ਫਾਈਬਰ ਜ਼ਿਆਦਾ ਹੁੰਦਾ ਜੋ ਕਬਜ਼ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਦਿੰਦਾ ਤੇ ਪਾਚਨ ਕਿਰਿਆ ਨੂੰ ਬਿਹਤਰ ਬਣਾਉਂਦਾ। ਇਹਦੇ ਵਿੱਚ ਫਲੇਵੋਨੋਇਡ ਵਰਗੇ ਐਂਟੀਆਕਸੀਡੈਂਟ ਹੁੰਦੇ ਆ ਜੋ ਖੂਨ ਦੀਆਂ ਨਾੜੀਆਂ ਦੇ ਅੰਦਰ ਸੋਜਸ਼ ਨੂੰ ਘਟਾਉਂਦੇ ਆ ਤੇ ਦਿਲ ਨੂੰ ਸਿਹਤਮੰਦ ਰੱਖਦੇ ਆ। ਇਹਦਾ ਗਲਾਈਸਮਿਕ ਇੰਡੈਕਸ ਘੱਟ ਹੁੰਦਾ, ਜਿਹਦੇ ਕਰਕੇ ਸ਼ੂਗਰ ਦੇ ਮਰੀਜ਼ ਵੀ ਇਹਨੂੰ ਖਾ ਸਕਦੇ ਆ। ਮੂੰਗੀ ਦੀ ਦਾਲ ਦੇ ਵਿੱਚ vitamin A, vitamin B, vitamin C, vitamin E, potassium, iron ਤੇ ਕੈਲਸ਼ੀਅਮ ਵਰਗੇ ਪੌਸ਼ਟਿਕ ਤੱਤ ਹੁੰਦੇ ਆ। ਇਹ ਸਾਰੇ ਤੱਤ ਸੱਠ ਸਾਲ ਦੀ ਉਮਰ ਤੋਂ ਬਾਅਦ ਸਰੀਰ ਦੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦੇ ਆ। ਇਸ ਦਾਲ ਦੇ ਵਿੱਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਹੁੰਦਾ ਜੋ ਹੱਡੀਆਂ ਨੂੰ ਮਜ਼ਬੂਤ ਬਣਾਉਣ ਦਾ ਕੰਮ ਕਰਦਾ ਹੈ। ਇਹਦੇ ਵਿੱਚ ਕੈਲਰੀ ਘੱਟ ਹੁੰਦੀ ਹੈ ਤੇ ਫੈਟ ਵੀ ਘੱਟ ਹੁੰਦੀ ਹੈ, ਜਿਹਦੇ ਕਰਕੇ ਬੁਢਾਪੇ ਦੇ ਵਿੱਚ ਵਜ਼ਨ ਵੀ ਕੰਟਰੋਲ 'ਚ ਰਹਿੰਦਾ ਇਹਨੂੰ ਖਾਣ ਨਾਲ, ਔਰ ਇਹ ਹਲਕੀ ਹੁੰਦੀ ਹੈ ਤੇ ਪਚਣਯੋਗ ਹੁੰਦੀ ਹੈ। ਇਸ ਕਰਕੇ ਸੱਠ ਸਾਲ ਦੀ ਉਮਰ ਤੋਂ ਬਾਅਦ ਮੂੰਗੀ ਦੀ ਦਾਲ ਦਾ ਰੈਗੂਲਰ ਸੇਵਨ ਕਰਨਾ ਬੁਢਾਪੇ ਲਈ ਬਹੁਤ ਫਾਇਦੇਮੰਦ ਹੁੰਦਾ। ਦੂਸਰੀ ਚੀਜ਼ ਹੈ ਦਲੀਆ। ਦਲੀਆ ਵੀ ਹਲਕਾ ਹੁੰਦਾ ਤੇ ਆਸਾਨੀ ਨਾਲ ਪਚਣਯੋਗ ਹੁੰਦਾ। ਇਹ ਬੁਢਾਪੇ ਦੇ ਵਿੱਚ ਕਮਜ਼ੋਰ ਪਾਚਨ ਤੰਤਰ ਦੇ ਉੱਤੇ ਬੋਝ ਨਹੀਂ ਪਾਉਂਦਾ। ਇਹਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਜੋ ਕਬਜ਼ ਦੀ ਸਮੱਸਿਆ ਨੂੰ ਦੂਰ ਕਰਦਾ ਤੇ ਪੇਟ ਸਾਫ਼ ਕਰਦਾ। ਦਲੀਏ ਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ ਤੇ ਫਾਸਫੋਰਸ ਹੁੰਦਾ ਜੋ ਹੱਡੀਆਂ ਨੂੰ ਮਜ਼ਬੂਤ ਰੱਖਦਾ ਤੇ ਓਸਟੀਓਪੋਰੋਸਿਸ ਦੀ ਬਿਮਾਰੀ ਨੂੰ ਰੋਕਦਾ। ਇਹਦੇ ਵਿੱਚ ਪ੍ਰੋਟੀਨ ਵੀ ਹੁੰਦਾ ਜੋ ਮਾਸਪੇਸ਼ੀਆਂ ਦੀ ਤਾਕਤ ਨੂੰ ਵਧਾਉਂਦਾ ਤੇ ਇਹਦਾ ਗਲਾਈਸਮਿਕ ਇੰਡੈਕਸ ਵੀ ਘੱਟ ਹੁੰਦਾ। ਇਹਦੇ ਨਾਲ ਸ਼ੂਗਰ ਵੀ ਕੰਟਰੋਲ 'ਚ ਰਹਿੰਦੀ ਹੈ। ਇਹਦੇ ਵਿੱਚ ਜਿਹੜਾ ਫਾਈਬਰ ਤੇ ਜਿਹੜੇ ਐਂਟੀਆਕਸੀਡੈਂਟ ਹੁੰਦੇ ਆ ਉਹ ਦਿਲ ਦੀ ਸਿਹਤ ਨੂੰ ਵਧਾਉਂਦੇ ਆ ਤੇ ਕੋਲੇਸਟ੍ਰੋਲ ਨੂੰ ਘਟਾਉਂਦੇ ਆ। ਦਲੀਆ ਖਾਣ ਨਾਲ ਸਰੀਰ ਨੂੰ ਪੂਰਾ ਦਿਨ ਊਰਜਾ ਮਿਲਦੀ ਹੈ ਤੇ ਇਹ ਇਮਿਊਨਿਟੀ ਨੂੰ ਵੀ ਵਧਾਉਂਦਾ। ਬੁਢਾਪੇ ਦੇ ਵਿੱਚ ਦਲੀਆ ਕਮਜ਼ੋਰੀ ਨੂੰ ਦੂਰ ਕਰਦਾ, ਥਕਾਵਟ ਨੂੰ ਦੂਰ ਕਰਦਾ ਤੇ ਪੌਸ਼ਟਿਕ ਤੱਤਾਂ ਦੀ ਕਮੀ ਨੂੰ ਦੂਰ ਕਰਦਾ। ਤੀਸਰੀ ਚੀਜ਼ ਹੈ ਰਾਗੀ ਤੇ ਬਾਜਰਾ ਵਰਗੇ ਜਿਹੜੇ ਸਾਬਤ ਅਨਾਜ ਹੁੰਦੇ ਆ, ਮੋਟੇ ਅਨਾਜ ਹੁੰਦੇ ਆ, ਇਹਨਾਂ ਦੀ ਵਰਤੋਂ ਕਰਨਾ। ਇਹ ਜਿਹੜੇ ਅਨਾਜ ਹੁੰਦੇ ਆ ਇਹ ਬੁਢਾਪੇ ਦੇ ਵਿੱਚ ਬਿਮਾਰੀਆਂ ਤੋਂ ਬਚਾਉਂਦੇ ਆ। ਰਾਗੀ ਕੈਲਸ਼ੀਅਮ ਨਾਲ ਭਰਪੂਰ ਹੁੰਦੀ ਆ ਜਿਹੜੀ ਹੱਡੀਆਂ ਨੂੰ ਮਜ਼ਬੂਤ ਬਣਾਉਂਦੀ ਆ ਤੇ ਬਾਜਰੇ ਦੇ ਵਿੱਚ ਪ੍ਰੋਟੀਨ, ਆਇਰਨ ਤੇ ਫਾਈਬਰ ਹੁੰਦਾ ਜੋ ਵੱਧਦੀ ਉਮਰ ਦੇ ਵਿੱਚ ਸਰੀਰ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਂਦਾ, ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਤੇ ਜਿਹੜੀ ਪਾਚਨ ਪ੍ਰਣਾਲੀ ਹੁੰਦੀ ਆ ਉਹਨੂੰ ਵੀ ਮਜ਼ਬੂਤ ਕਰਦਾ। ਇਹ ਜਿਹੜੇ ਮੋਟੇ ਅਨਾਜ ਹੁੰਦੇ ਆ ਇਹ ਸ਼ੂਗਰ ਦੇ ਖਤਰੇ ਨੂੰ ਘਟਾਉਂਦੇ ਆ, ਖੂਨ ਦੀ ਕਮੀ ਨੂੰ ਦੂਰ ਕਰਦੇ ਆ, ਓਸਟੀਓਪੋਰੋਸਿਸ ਦੇ ਖਤਰੇ ਨੂੰ ਘਟਾਉਂਦੇ ਆ, ਪਾਚਨ ਸਮੱਸਿਆਵਾਂ ਨੂੰ ਘਟਾਉਂਦੇ ਆ ਤੇ ਦਿਲ ਦੀ ਬਿਮਾਰੀ ਹੋਣ ਦੇ ਖਤਰੇ ਨੂੰ ਘਟਾਉਂਦੇ ਆ। ਇਹਨਾਂ ਦਾ ਗਲਾਈਸਮਿਕ ਇੰਡੈਕਸ ਵੀ ਘੱਟ ਹੁੰਦਾ ਜਿਹਦੇ ਕਰਕੇ ਇਹ ਸ਼ੂਗਰ ਨੂੰ ਵੀ ਕੰਟਰੋਲ ਕਰਦੇ ਆ ਤੇ ਇਮਿਊਨਿਟੀ ਨੂੰ ਵਧਾਉਂਦੇ ਆ। ਇਸ ਕਰਕੇ ਸੱਠ ਸਾਲ ਦੀ ਉਮਰ ਤੋਂ ਉੱਪਰ ਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਵਾਸਤੇ ਮੋਟੇ ਅਨਾਜ ਖਾਣਾ ਬੜਾ ਜ਼ਰੂਰੀ ਹੁੰਦਾ। ਚੌਥੀ ਚੀਜ਼ ਹੈ ਸ਼ੱਕਰਕੰਦੀ। ਸ਼ੱਕਰਕੰਦੀ ਦੇ ਵਿੱਚ ਵਿਟਾਮਿਨ ਏ ਹੁੰਦਾ, ਵਿਟਾਮਿਨ ਸੀ ਹੁੰਦਾ, ਵਿਟਾਮਿਨ ਬੀ ਸਿਕਸ ਹੁੰਦਾ, ਫਾਈਬਰ ਹੁੰਦਾ, ਪੋਟਾਸ਼ੀਅਮ ਹੁੰਦਾ ਤੇ ਮੈਗਨੀਸ਼ੀਅਮ ਹੁੰਦਾ। ਇਹ ਜਿਹੜੇ ਤੱਤ ਨੇ ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੇ ਆ, ਦਿਲ ਦੀ ਬਿਮਾਰੀ ਦੇ ਖਤਰੇ ਨੂੰ ਘਟਾਉਂਦੇ ਆ, ਪਾਚਨ ਕਿਰਿਆ ਨੂੰ ਤੇਜ਼ ਕਰਦੇ ਆ ਤੇ ਭਾਰ ਨੂੰ ਕੰਟਰੋਲ ਕਰਨ 'ਚ ਮਦਦ ਕਰਦੇ ਆ।
ਸ਼ੱਕਰਕੰਦੀ ਦੇ ਵਿੱਚ ਐਂਟੀਆਕਸੀਡੈਂਟ ਤੇ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ। ਇਹ ਦਿਮਾਗ ਦੇ ਕੰਮਕਾਜ ਨੂੰ ਬਿਹਤਰ ਬਣਾਉਂਦੇ ਆ, ਅਲਜ਼ਾਈਮਰ ਵਰਗੀਆਂ ਜਿਹੜੀਆਂ ਦਿਮਾਗ ਦੀਆਂ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਦੇ ਖਤਰੇ ਨੂੰ ਘਟਾਉਂਦੇ ਆ ਤੇ ਕੈਂਸਰ ਨਾਲ ਲੜਨ ਦੇ ਵਿੱਚ ਵੀ ਮਦਦ ਕਰਦੇ ਆ। ਸ਼ੱਕਰਕੰਦੀ ਜਿਹੜੀ ਆ ਇਹ ਹੱਡੀਆਂ ਨੂੰ ਵੀ ਮਜ਼ਬੂਤ ਕਰਦੀ ਆ। ਇਸ ਕਰਕੇ ਸੱਠ ਸਾਲ ਦੀ ਉਮਰ ਤੋਂ ਬਾਅਦ ਸ਼ੱਕਰਕੰਦੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਪੰਜਵੀਂ ਚੀਜ਼ ਹੈ ਆਮਲਾ, ਔਲਾ ਵੀ ਆਪਾਂ ਜਿਹਨੂੰ ਕਹਿ ਦਿੰਦੇ ਹਾਂ। ਆਮਲੇ ਦੇ ਵਿੱਚ vitamin C, calcium, iron, phosphorus, fibre, carbohydrate ਇਹ ਸਾਰੇ ਪੋਸ਼ਕ ਤੱਤ ਹੁੰਦੇ ਆ। ਆਮਲਾ ਬੁਢਾਪੇ ਦੇ ਵਿੱਚ ਇਮਿਊਨ ਸਿਸਟਮ ਨੂੰ ਮਜ਼ਬੂਤ ਬਣਾਉਂਦਾ, ਪਾਚਨ ਤੰਤਰ ਨੂੰ ਸਿਹਤਮੰਦ ਰੱਖਦਾ, ਖੂਨ ਸਾਫ਼ ਕਰਦਾ, ਐਸਿਡਿਟੀ ਨੂੰ ਦੂਰ ਕਰਦਾ, ਸ਼ੂਗਰ ਨੂੰ ਘਟਾਉਂਦਾ, ਬਲੱਡ ਪ੍ਰੈਸ਼ਰ ਨੂੰ ਘਟਾਉਂਦਾ ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਨੂੰ ਰੋਕਦਾ। ਆਮਲਾ ਜਿਹੜਾ ਉਹ ਵਾਲਾਂ ਨੂੰ ਵੀ ਮਜ਼ਬੂਤ ਕਰਦਾ, ਚਮੜੀ ਨੂੰ ਜਵਾਨ ਕਰਦਾ, ਚਮਕਦਾਰ ਰੱਖਦਾ, ਯਾਦਾਸ਼ਤ ਨੂੰ ਬਿਹਤਰ ਬਣਾਉਂਦਾ ਤੇ ਦਿਲ ਦੀ ਸਿਹਤ ਨੂੰ ਵਧਾਉਂਦਾ। ਇਸ ਲਈ ਸੱਠ ਸਾਲ ਤੋਂ ਬਾਅਦ ਆਮਲਾ ਖਾਣਾ ਵੀ ਵਧੀਆ ਹੁੰਦਾ। ਨੰਬਰ ਛੇ, ਹਰੀਆਂ ਪੱਤੇਦਾਰ ਸਬਜ਼ੀਆਂ। ਹਰੀਆਂ ਪੱਤੇਦਾਰ ਸਬਜ਼ੀਆਂ ਦੇ ਵਿੱਚ iron, calcium, folate, vitamin K, antioxidant ਤੇ ਫਾਈਬਰ ਕਾਫੀ ਜ਼ਿਆਦਾ ਮਾਤਰਾ 'ਚ ਹੁੰਦਾ। ਇਹ ਜਿਹੜੇ ਪੌਸ਼ਟਿਕ ਤੱਤ ਨੇ ਇਹ ਹੱਡੀਆਂ ਨੂੰ ਮਜ਼ਬੂਤ ਕਰਦੇ ਆ, ਦਿਲ ਦੀ ਸਿਹਤ ਨੂੰ ਵਧਾਉਂਦੇ ਆ, ਪਾਚਨ ਤੰਤਰ ਨੂੰ ਬਿਹਤਰ ਕਰਦੇ ਆ ਤੇ ਮਾਨਸਿਕ ਸਿਹਤ ਨੂੰ ਠੀਕ ਕਰਦੇ ਆ। ਇਹਦੇ ਨਾਲ ਜਿਹੜੀਆਂ ਹਰੀਆਂ ਸਬਜ਼ੀਆਂ ਨੇ ਉਹ ਜਿਹੜੀ ਬੁਢਾਪੇ ਦੀ ਪ੍ਰਕਿਰਿਆ ਹੁੰਦੀ ਆ ਉਹਨੂੰ ਸਲੋ ਕਰਦੀਆਂ ਨੇ ਤੇ ਦਿਮਾਗ ਦਾ ਜਿਹੜਾ ਕੰਮਕਾਜ ਹੁੰਦਾ ਉਹਨੂੰ ਬਣਾ ਕੇ ਰੱਖਦੀਆਂ ਨੇ ਤੇ ਸਰੀਰ ਦੇ ਵਿੱਚ ਸੋਜਸ਼ ਨੂੰ ਘੱਟ ਕਰਦੀਆਂ ਨੇ। ਇਸ ਲਈ ਸੱਠ ਸਾਲ ਤੋਂ ਬਾਅਦ ਹਰੀਆਂ ਪੱਤੇਦਾਰ ਸਬਜ਼ੀਆਂ ਖਾਣੀਆਂ ਜਿਵੇਂ ਕਿ ਸਰ੍ਹੋਂ, ਮੇਥੀ, ਪਾਲਕ ਇਹ ਬਹੁਤ ਵਧੀਆ ਹੁੰਦੀਆਂ ਨੇ। ਸੱਤਵੀਂ ਚੀਜ਼ ਹੈ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ। ਦੁੱਧ ਦੇ ਵਿੱਚ ਕੈਲਸ਼ੀਅਮ, ਪ੍ਰੋਟੀਨ, ਵਿਟਾਮਿਨ ਡੀ ਤੇ ਪੋਟਾਸ਼ੀਅਮ ਜ਼ਿਆਦਾ ਮਾਤਰਾ 'ਚ ਹੁੰਦਾ। ਇਸ ਕਰਕੇ ਦੁੱਧ ਪੀਣ ਨਾਲ ਹੱਡੀਆਂ ਮਜ਼ਬੂਤ ਬਣਦੀਆਂ ਨੇ, ਮਾਸਪੇਸ਼ੀਆਂ ਦੀ ਮੁਰੰਮਤ ਹੁੰਦੀ ਹੈ ਤੇ ਓਸਟੀਓਪੋਰੋਸਿਸ ਤੋਂ ਬਚਾਅ ਹੁੰਦਾ, ਜੋੜਾਂ ਦਾ ਦਰਦ ਘੱਟ ਹੁੰਦਾ, ਹੱਡੀਆਂ ਦੇ ਟੁੱਟਣ ਦਾ ਖਤਰਾ ਘਟਦਾ। ਇਸ ਲਈ ਦੁੱਧ ਸੱਠ ਸਾਲ ਤੋਂ ਬਾਅਦ ਫਾਇਦੇਮੰਦ ਹੁੰਦਾ। ਦੁੱਧ ਪੀਣ ਨਾਲ ਰੋਗ ਪ੍ਰਤੀਰੋਧਕ ਸ਼ਮਤਾ ਜਿਹੜੀ ਆ ਉਹ ਵੀ ਵੱਧਦੀ ਹੈ ਤੇ ਜਿਹੜੇ ਦਹੀਂ ਤੇ ਪਨੀਰ ਵਰਗੀਆਂ ਚੀਜ਼ਾਂ ਹੁੰਦੀਆਂ ਨੇ ਇਹ ਵੀ ਹਲਕੀਆਂ ਹੁੰਦੀਆਂ ਤੇ ਪਚਣ ਵਾਲੀਆਂ ਹੁੰਦੀਆਂ ਨੇ। ਇਸ ਕਰਕੇ ਸੱਠ ਸਾਲ ਤੋਂ ਬਾਅਦ ਦੁੱਧ, ਦਹੀਂ, ਪਨੀਰ ਵਗੈਰਾ ਜ਼ਰੂਰ ਖਾਣਾ ਚਾਹੀਦਾ। ਪਰ ਜੇ ਕਿਸੇ ਨੂੰ ਦੁੱਧ ਨਹੀਂ ਪਚਦਾ ਤਾਂ ਫਿਰ ਉਹ ਦੁੱਧ ਨਾ ਪੀ ਕੇ ਦਹੀਂ ਜ਼ਿਆਦਾ ਖਾਵੇ। ਅੱਠਵੀਂ ਚੀਜ਼ ਹੈ ਫਲ ਫਰੂਟ। ਤਾਜ਼ੇ ਫਲਾਂ ਦੇ ਵਿੱਚ ਐਂਟੀਆਕਸੀਡੈਂਟ ਤੇ ਹੋਰ ਬਹੁਤ ਸਾਰੇ ਐਸੇ ਤੱਤ ਹੁੰਦੇ ਆ ਜਿਹੜੇ ਉਮਰ ਵਧਣ ਦੇ ਨਾਲ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਉਹਨਾਂ ਨੂੰ ਰੋਕਣ ਦਾ ਕੰਮ ਕਰਦੇ ਆ। ਫਲ ਖਾਣ ਨਾਲ ਅਲਜ਼ਾਈਮਰ, ਡਿਮੈਂਸ਼ੀਆ ਤੇ ਪਾਰਕਿੰਸਨ ਵਰਗੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਇਹ ਘੱਟ ਹੁੰਦੀਆਂ ਨੇ। ਸਰੀਰ ਦੀ ਰੋਗਾਂ ਨਾਲ ਲੜਨ ਦੀ ਤਾਕਤ ਵੱਧਦੀ ਹੈ ਤੇ ਮੌਸਮ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਉਹ ਘੱਟ ਹੁੰਦੀਆਂ ਨੇ। ਫਲ ਖਾਣ ਦੇ ਨਾਲ ਜਿਹੜੀ ਪਾਚਨ ਪ੍ਰਣਾਲੀ ਹੈ ਉਹ ਤੇਜ਼ ਹੁੰਦੀ ਹੈ, ਹਾਜ਼ਮਾ ਵੱਧਦਾ ਕਿਉਂਕਿ ਇਹਦੇ ਵਿੱਚ ਐਂਜ਼ਾਈਮ ਹੁੰਦੇ ਆ ਜਿਹੜੇ ਹਾਜ਼ਮੇ ਨੂੰ ਵਧਾਉਂਦੇ ਆ। ਫਲ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਫਲਾਂ ਦੇ ਵਿੱਚ ਐਸੇ ਵਿਟਾਮਿਨ ਤੇ ਖਣਿਜ ਹੁੰਦੇ ਆ ਜਿਹੜੇ ਦਿਮਾਗ ਦੀ ਤਾਕਤ ਨੂੰ ਵੀ ਵਧਾਉਂਦੇ ਆ। ਫਲ ਹੱਡੀਆਂ ਨੂੰ ਵੀ ਮਜ਼ਬੂਤ ਕਰਦੇ ਆ। ਇਸ ਕਰਕੇ ਵੱਧਦੀ ਉਮਰ ਦੇ ਵਿੱਚ ਮੌਸਮੀ ਫਲ ਜ਼ਰੂਰ ਖਾਣੇ ਚਾਹੀਦੇ ਆ। ਨੌਵੀਂ ਚੀਜ਼ ਹੈ ਜੀ ਅਖਰੋਟ। ਅਖਰੋਟ ਦਿਲ ਦੀ ਸਿਹਤ ਨੂੰ ਵਧਾਉਂਦਾ। ਅਖਰੋਟ ਦੇ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦੇ ਆ ਜਿਹੜੇ ਐਲ ਡੀ ਐਲ ਨਾਮ ਦੇ ਬੁਰੇ ਕੋਲੇਸਟ੍ਰੋਲ ਨੂੰ ਘਟਾਉਂਦੇ ਆ ਤੇ ਐਚ ਡੀ ਐਲ ਨਾਮ ਦੇ ਚੰਗੇ ਕੋਲੇਸਟ੍ਰੋਲ ਨੂੰ ਵਧਾਉਂਦੇ ਆ। ਇਹਦੇ ਨਾਲ ਦਿਲ ਦੀ ਬਿਮਾਰੀ ਹੋਣ ਦਾ ਖਤਰਾ ਘੱਟ ਜਾਂਦਾ। ਅਖਰੋਟ ਦਿਮਾਗ ਦੀ ਸਿਹਤ ਨੂੰ ਵੀ ਵਧਾਉਂਦੇ ਆ। ਇਹਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਆ ਜਿਹੜੇ ਯਾਦਾਸ਼ਤ ਨੂੰ ਵਧਾਉਂਦੇ ਆ, ਇਕਾਗਰਤਾ ਨੂੰ ਵਧਾਉਂਦੇ ਆ ਤੇ ਉਮਰ ਦੇ ਨਾਲ ਜਿਹੜੀ ਯਾਦਾਸ਼ਤ ਕਮਜ਼ੋਰ ਹੁੰਦੀ ਹੈ ਉਹਨੂੰ ਰੋਕਦੇ ਆ। ਅਖਰੋਟ ਸਰੀਰ ਦੇ ਵਿੱਚ ਸੋਜਸ਼ ਨੂੰ ਵੀ ਘੱਟ ਕਰਦਾ ਹੈ। ਅਖਰੋਟ ਗਠੀਆ ਦੀ ਬਿਮਾਰੀ ਦੇ ਵਿੱਚ ਬਹੁਤ ਫਾਇਦੇਮੰਦ ਹੁੰਦਾ ਹੈ। ਅਖਰੋਟ ਭਾਰ ਘਟਾਉਣ 'ਚ ਵੀ ਫਾਇਦੇਮੰਦ ਹੁੰਦਾ ਹੈ। ਇਹਦੇ 'ਚ ਫਾਈਬਰ ਤੇ ਜਿਹੜੀ ਸਿਹਤਮੰਦ ਫੈਟ ਹੁੰਦੀ ਹੈ, ਉਹਦੇ ਕਰਕੇ ਜਦੋਂ ਤੁਸੀਂ ਅਖਰੋਟ ਖਾਂਦੇ ਹੋ ਤਾਂ ਪੇਟ ਛੇਤੀ ਭਰ ਜਾਂਦਾ, ਜਿਹਦੇ ਨਾਲ ਭਾਰ ਕੰਟਰੋਲ 'ਚ ਰਹਿੰਦਾ। ਅਖਰੋਟ ਹੱਡੀਆਂ ਨੂੰ ਵੀ ਮਜ਼ਬੂਤ ਕਰਦਾ। ਇਹਦੇ 'ਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਹੁੰਦਾ, ਜਿਹਦੇ ਕਰਕੇ ਹੱਡੀਆਂ ਮਜ਼ਬੂਤ ਰਹਿੰਦੀਆਂ ਨੇ ਤੇ ਹੱਡੀਆਂ ਦੀਆਂ ਬਿਮਾਰੀਆਂ ਘੱਟ ਲੱਗਦੀਆਂ ਨੇ। ਇਸ ਕਰਕੇ ਵੱਧਦੀ ਉਮਰ ਦੇ ਵਿੱਚ ਅਖਰੋਟ ਜ਼ਰੂਰ ਖਾਣਾ ਚਾਹੀਦਾ। ਦਸਵੀਂ ਚੀਜ਼ ਹੈ ਜੀ ਕਾਲੇ ਤਿਲ। ਕਾਲੇ ਤਿਲ ਦੇ ਵਿੱਚ vitamin B complex, protein, calcium, magnesium, iron ਤੇ ਐਂਟੀਆਕਸੀਡੈਂਟ ਹੁੰਦੇ ਆ, ਜਿਹੜੇ ਵੱਧਦੀ ਉਮਰ ਦੇ ਅਸਰ ਨੂੰ ਘਟਾਉਂਦੇ ਆ। ਕਾਲਾ ਤਿਲ ਜਿਹੜਾ ਹੈ, ਇਹ ਦਿਮਾਗ ਦੇ ਸੈੱਲਾਂ ਨੂੰ ਮਜ਼ਬੂਤੀ ਦਿੰਦਾ, ਹੱਡੀਆਂ ਨੂੰ ਮਜ਼ਬੂਤੀ ਦਿੰਦਾ, ਵਾਲਾਂ ਨੂੰ ਸਿਹਤਮੰਦ ਰੱਖਦਾ ਤੇ ਸਰੀਰ ਦੀ ਰੋਗਾਂ ਨਾਲ ਲੜਨ ਦੀ ਜਿਹੜੀ ਤਾਕਤ ਹੈ ਉਹਨੂੰ ਵਧਾਉਂਦਾ। ਕਾਲੇ ਤਿਲ 'ਚ ਇੱਕ ਖਾਸ ਚੀਜ਼ ਹੁੰਦੀ ਹੈ ਜਿਹਨੂੰ ਕਹਿੰਦੇ ਆ ਸੈਸਾਮਿਨ। ਇਹ ਇੱਕ ਐਂਟੀਆਕਸੀਡੈਂਟ ਹੁੰਦਾ ਜਿਹੜਾ ਕੈਂਸਰ, ਹਾਈ ਬੀਪੀ, ਸ਼ੂਗਰ ਤੇ ਜੋੜਾਂ ਦੇ ਦਰਦ ਨੂੰ ਰੋਕਣ 'ਚ ਮਦਦ ਕਰਦਾ। ਤਿਲ ਨੂੰ ਰੋਜ਼ ਖਾਣ ਦੇ ਨਾਲ ਖੂਨ ਸਾਫ਼ ਹੁੰਦਾ ਹੈ, ਬਲੱਡ ਸ਼ੂਗਰ ਕੰਟਰੋਲ 'ਚ ਰਹਿੰਦੀ ਹੈ, ਹੱਡੀਆਂ ਮਜ਼ਬੂਤ ਬਣਦੀਆਂ ਨੇ ਤੇ ਯਾਦਦਾਸ਼ਤ ਜਿਹੜੀ ਆ ਉਹ ਘਟਦੀ ਨਹੀਂ ਹੈਗੀ। ਇਸ ਕਰਕੇ ਸੱਠ ਸਾਲ ਦੀ ਉਮਰ ਤੋਂ ਬਾਅਦ ਇੱਕ ਤੋਂ ਦੋ ਚਮਚ ਕਾਲੇ ਤਿਲ ਰੋਜ਼ਾਨਾ ਖਾਣੇ ਚਾਹੀਦੀ ਹੈ। ਗਿਆਰ੍ਹਵੀਂ ਚੀਜ਼ ਹੈ ਕਿਸ਼ਮਿਸ਼, ਸੌਗੀ ਆਪਾਂ ਜਿਹਨੂੰ ਕਹਿ ਦਿੰਦੇ ਆ। ਸੌਗੀ ਦੇ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਆ ਜਿਹੜੇ ਵੱਧਦੀ ਉਮਰ ਦੇ ਵਿੱਚ ਜਿਹੜੀ ਸਰੀਰਕ ਕਮਜ਼ੋਰੀ ਹੁੰਦੀ ਹੈ ਉਹਨੂੰ ਦੂਰ ਕਰਦੇ ਆ। ਇਹਦੇ ਵਿੱਚ ਫਾਈਬਰ, ਆਇਰਨ, ਕੈਲਸ਼ੀਅਮ, ਪੋਟਾਸ਼ੀਅਮ ਤੇ ਮੈਗਨੀਸ਼ੀਅਮ ਵਰਗੇ ਤੱਤ ਹੁੰਦੇ ਆ। ਇਸ ਤੋਂ ਇਲਾਵਾ ਇਹਦੇ ਵਿੱਚ ਐਂਟੀਆਕਸੀਡੈਂਟ ਵੀ ਹੁੰਦੇ ਆ। ਇਹ ਸਾਰੇ ਤੱਤ ਜਿਹੜੇ ਆ ਇਹ ਪਾਚਨ ਕਿਰਿਆ ਨੂੰ ਬਿਹਤਰ ਬਣਾਉਂਦੇ ਆ, ਖੂਨ ਦੀ ਕਮੀ ਨੂੰ ਦੂਰ ਕਰਦੇ ਆ, ਹੱਡੀਆਂ ਨੂੰ ਮਜ਼ਬੂਤ ਕਰਦੇ ਆ, ਰੋਗਾਂ ਨਾਲ ਲੜਨ ਦੀ ਤਾਕਤ ਨੂੰ ਵਧਾਉਂਦੇ ਆ ਤੇ ਦਿਲ ਦੀ ਸਿਹਤ ਨੂੰ ਵਧਾਉਂਦੇ ਆ। ਸੌਗੀ ਖਾਣ ਨਾਲ ਮਾਸਪੇਸ਼ੀਆਂ ਵੀ ਮਜ਼ਬੂਤ ਬਣਦੀਆਂ ਨੇ ਤੇ ਸੌਗੀ ਜਿਹੜੀ ਹੈ ਉਹ ਚਮੜੀ ਯਾਨੀ ਕਿ ਆਪਣੀ ਜਿਹੜੀ ਸਕਿਨ ਹੈ ਉਹਦੇ ਵਾਸਤੇ ਤੇ ਵਾਲਾਂ ਵਾਸਤੇ ਵੀ ਵਧੀਆ ਹੁੰਦੀ ਹੈ ਤੇ ਇਹਨੂੰ ਖਾਣ ਨਾਲ ਆਪਾਂ ਨੂੰ ਬੁਢਾਪੇ ਦੇ ਵਿੱਚ ਊਰਜਾ ਮਿਲਦੀ ਹੈ, ਤਾਕਤ ਮਿਲਦੀ ਹੈ। ਇਸ ਕਰਕੇ ਵੱਧਦੀ ਉਮਰ ਦੇ ਵਿੱਚ ਸੌਗੀ ਜ਼ਰੂਰ ਖਾਣੀ ਚਾਹੀਦੀ ਹੈ। ਬਾਰ੍ਹਵੀਂ ਚੀਜ਼ ਹੈ ਤੁਲਸੀ ਦੇ ਪੱਤੇ ਤੇ ਹਲਦੀ। ਇਹ ਜਿਹੜੀਆਂ ਦੋਵੇਂ ਜੜੀ ਬੂਟੀਆਂ ਨੇ ਇਹ ਸਰੀਰ ਨੂੰ ਬਹੁਤ ਫਾਇਦਾ ਕਰਦੀਆਂ ਨੇ ਵੱਧਦੀ ਉਮਰ ਦੇ ਵਿੱਚ। ਤੁਲਸੀ ਦੇ ਵਿੱਚ ਐਂਟੀਆਕਸੀਡੈਂਟ, ਐਂਟੀਬੈਕਟੀਰੀਅਲ ਤੇ ਐਂਟੀਵਾਇਰਲ ਗੁਣ ਹੁੰਦੇ ਆ। ਇਹਦੇ ਕਰਕੇ ਇਹ ਸਰੀਰ ਦੀ ਰੋਗਾਂ ਨਾਲ ਲੜਨ ਦੀ ਤਾਕਤ ਨੂੰ ਵਧਾਉਂਦੀ ਹੈ ਤੇ ਤੁਲਸੀ ਜਿਹੜੀ ਹੈ ਉਹ ਸਰੀਰ ਦੇ ਵਿੱਚ ਇਨਫੈਕਸ਼ਨ ਨੂੰ ਘੱਟ ਕਰਦੀ ਹੈ ਤੇ ਸਟ੍ਰੈਸ ਨੂੰ ਘੱਟ ਕਰਦੀ ਹੈ। ਤੁਲਸੀ ਦੇ ਪੱਤੇ ਪੀਣ ਨਾਲ ਬਲੱਡ ਸ਼ੂਗਰ ਕੰਟਰੋਲ 'ਚ ਰਹਿੰਦਾ ਹੈ ਤੇ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ ਤੇ ਜੋੜਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ। ਹਲਦੀ ਦੇ ਵਿੱਚ ਕਰਕਿਊਮਿਨ ਹੁੰਦਾ ਜਿਹੜਾ ਕਿ ਸੋਜਸ਼ ਨੂੰ ਘਟਾਉਂਦਾ ਤੇ ਦਿਲ ਦੀ ਬਿਮਾਰੀ ਨੂੰ ਰੋਕਦਾ, ਕੈਂਸਰ ਨੂੰ ਹੋਣ ਤੋਂ ਰੋਕਦਾ ਤੇ ਅਲਜ਼ਾਈਮਰ ਦੀ ਬਿਮਾਰੀ ਨੂੰ ਹੋਣ ਤੋਂ ਰੋਕਦਾ। ਇਸ ਕਰਕੇ ਸੱਠ ਸਾਲ ਦੀ ਉਮਰ ਤੋਂ ਬਾਅਦ ਹਲਦੀ ਤੇ ਤੁਲਸੀ ਦੇ ਪੱਤੇ ਇਹ ਜ਼ਰੂਰ ਖਾਣੇ ਚਾਹੀਦੇ ਆ। ਤੇਰ੍ਹਵੀਂ ਚੀਜ਼ ਹੈ ਦੇਸੀ ਘਿਓ। ਦੇਸੀ ਘਿਓ 'ਚ ਜਿਹੜੇ ਪੌਸ਼ਟਿਕ ਤੱਤ ਹੁੰਦੇ ਆ ਉਹ ਸਰੀਰ ਦੇ ਵਿੱਚ ਮੈਟਾਬੋਲਿਜ਼ਮ ਨੂੰ ਤੇਜ਼ ਕਰਦੇ ਆ, ਪਾਚਨ ਕਿਰਿਆ ਨੂੰ ਬਿਹਤਰ ਕਰਦੇ ਆ, ਭਾਰ ਨੂੰ ਕੰਟਰੋਲ 'ਚ ਕਰਦੇ ਆ, ਦਿਮਾਗ ਨੂੰ ਤੇਜ਼ ਕਰਦੇ ਆ, ਇਮਿਊਨ ਸਿਸਟਮ ਨੂੰ ਤੇਜ਼ ਕਰਦੇ ਆ। ਘਿਓ ਜਿਹੜਾ ਹੁੰਦਾ ਉਹ ਦਿਲ ਦੇ ਵਾਸਤੇ ਬਹੁਤ ਵਧੀਆ ਹੁੰਦਾ ਤੇ ਖੂਨ ਦੀਆਂ ਨਸਾਂ ਵਾਸਤੇ ਬਹੁਤ ਵਧੀਆ ਹੁੰਦਾ। ਇਹ ਚਮੜੀ ਨੂੰ ਨਰਮ ਕਰਦਾ, ਸਰੀਰ 'ਚ ਸੋਜਸ਼ ਨੂੰ ਘੱਟ ਕਰਦਾ ਤੇ ਜੋੜਾਂ ਦੇ ਵਿੱਚ ਜਿਹੜੀ ਗਰੀਸ ਘਟਦੀ ਆ ਉਸ ਗਰੀਸ ਦੀ ਕਮੀ ਨੂੰ ਦੂਰ ਕਰਦਾ ਦੇਸੀ ਘਿਓ ਬੁਢਾਪੇ ਦੇ ਵਿੱਚ। ਇਸ ਕਰਕੇ ਉਮਰ ਵਧਣ ਤੇ ਦੇਸੀ ਘਿਓ ਖਾਣਾ ਬਹੁਤ ਜ਼ਰੂਰੀ ਹੁੰਦਾ। ਚੌਦਵੀਂ ਚੀਜ਼ ਹੈ ਜਾਮਣ। ਜਾਮਣ ਸ਼ੂਗਰ ਨੂੰ ਕੰਟਰੋਲ ਕਰਦੀ ਆ, ਕਬਜ਼ ਨੂੰ ਦੂਰ ਕਰਦੀ ਆ, ਐਸਿਡਿਟੀ ਨੂੰ ਦੂਰ ਕਰਦੀ ਆ, ਗੈਸ ਨੂੰ ਦੂਰ ਕਰਦੀ ਆ, ਰੋਗਾਂ ਨਾਲ ਲੜਨ ਦੀ ਤਾਕਤ ਨੂੰ ਵਧਾਉਂਦੀ ਆ, ਇਨਫੈਕਸ਼ਨ ਤੋਂ ਬਚਾਉਂਦੀ ਆ, ਖੂਨ ਸਾਫ਼ ਕਰਦੀ ਆ, ਅਨੀਮੀਆ ਨੂੰ ਰੋਕਦੀ ਆ, ਦਿਲ ਦੀ ਸਿਹਤ ਨੂੰ ਵਧਾਉਂਦੀ ਆ, ਸਟ੍ਰੋਕ ਤੋਂ ਬਚਾਉਂਦੀ ਆ। ਇਸ ਕਰਕੇ ਬੁਢਾਪੇ ਦੇ ਵਿੱਚ ਜਦੋਂ ਵੀ ਜਾਮਣ ਦਾ ਸੀਜ਼ਨ ਆਵੇ ਤੇ ਜੀ ਭਰ ਕੇ ਜਾਮਣ ਖਾਣੀ ਚਾਹੀਦੀ ਆ। ਪੰਦਰਵੀਂ ਚੀਜ਼ ਹੈ ਤਾਜ਼ਾ ਬਣਿਆ ਹੋਇਆ ਸੂਪ। ਸੱਠ ਸਾਲ ਦੀ ਉਮਰ ਤੋਂ ਬਾਅਦ ਤਾਜ਼ਾ ਬਣਿਆ ਸੂਪ ਇਸ ਕਰਕੇ ਜ਼ਰੂਰੀ ਹੁੰਦਾ ਕਿਉਂਕਿ ਇਸ ਉਮਰ ਦੇ ਵਿੱਚ ਜਿਹੜੀ ਪਾਚਨ ਪ੍ਰਣਾਲੀ ਆ, ਉਹ ਕਮਜ਼ੋਰ ਹੋ ਜਾਂਦੀ ਹੈ ਤੇ ਦੰਦ ਵੀ ਐਸੇ ਹੋ ਜਾਂਦੇ ਆ ਕਿ ਸਖਤ ਚੀਜ਼ ਨੂੰ ਚਬਾਉਣਾ ਮੁਸ਼ਕਲ ਹੋ ਜਾਂਦਾ। ਸੂਪ ਜਿਹੜਾ ਹੁੰਦਾ, ਉਹ ਹਲਕਾ ਹੁੰਦਾ, ਆਸਾਨੀ ਨਾਲ ਪਚਣਯੋਗ ਹੁੰਦਾ ਤੇ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦਾ। ਇਹਨੂੰ ਪੀਣ ਨਾਲ ਸਰੀਰ ਨੂੰ ਜ਼ਰੂਰੀ ਵਿਟਾਮਿਨ, ਖਣਿਜ, ਪ੍ਰੋਟੀਨ ਤੇ ਫਾਈਬਰ ਮਿਲਦਾ। ਸੂਪ ਪੀਣ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ, ਇਮਿਊਨਿਟੀ ਵੱਧਦੀ ਹੈ ਤੇ ਮੌਸਮੀ ਬਿਮਾਰੀਆਂ ਤੋਂ ਬਚਾਅ ਹੁੰਦਾ। ਸੂਪ ਪੀਣ ਨਾਲ ਸਰੀਰ 'ਚ ਪਾਣੀ ਦੀ ਕਮੀ ਵੀ ਦੂਰ ਹੁੰਦੀ ਹੈ ਤੇ ਜਿਹੜੀਆਂ ਅੰਤੜੀਆਂ ਹੁੰਦੀਆਂ ਨੇ, ਉਹਨਾਂ ਦੇ ਕੰਮਕਾਜ ਦੇ ਵਿੱਚ ਸੁਧਾਰ ਹੁੰਦਾ। ਇਹਦੇ ਨਾਲ ਜਿਹੜੀਆਂ ਕਬਜ਼ ਵਰਗੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹ ਘਟ ਜਾਂਦੀਆਂ ਨੇ। ਸੂਪ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਦਾ ਹੈ, ਸਰੀਰ ਦੇ ਵਿੱਚ ਸੋਜਸ਼ ਨੂੰ ਘਟਾਉਂਦਾ ਹੈ ਤੇ ਸੂਪ ਜੇਕਰ ਵੱਖਰੀਆਂ ਵੱਖਰੀਆਂ ਸਬਜ਼ੀਆਂ ਤੋਂ ਬਣਾਇਆ ਜਾਵੇ ਤੇ ਇਹਦੇ ਵੱਖਰੇ ਵੱਖਰੇ ਫਾਇਦੇ ਹੁੰਦੇ ਆ। ਜਿਵੇਂ ਕਿ ਤੁਸੀਂ ਗਾਜਰ ਦਾ ਸੂਪ ਪੀ ਸਕਦੇ ਹੋ, ਚੁਕੰਦਰ ਦਾ ਸੂਪ ਪੀ ਸਕਦੇ ਹੋ, ਟਮਾਟਰ ਦਾ ਸੂਪ ਪੀ ਸਕਦੇ ਹੋ ਜਾਂ ਫਿਰ ਮਿਕਸ ਸਬਜ਼ੀਆਂ ਦਾ ਸੂਪ ਪੀ ਸਕਦੇ ਹੋ। ਸੂਪ ਪੀਣ ਨਾਲ ਸਰੀਰ ਦੇ ਵਿੱਚ ਤਾਕਤ ਆਉਂਦੀ ਹੈ, ਕਮਜ਼ੋਰੀ ਦੂਰ ਹੁੰਦੀ ਹੈ, ਅੰਗਾਂ ਦੀ ਖੁਸ਼ਕੀ ਘਟਦੀ ਹੈ, ਚਮੜੀ ਨਰਮ ਬਣਦੀ ਹੈ। ਇਸ ਕਰਕੇ ਸੱਠ ਸਾਲ ਤੋਂ ਬਾਅਦ ਸੂਪ ਪੀਣਾ ਵੀ ਬਹੁਤ ਜ਼ਰੂਰੀ ਹੁੰਦਾ। ਸੋ ਜੇਕਰ ਤੁਹਾਨੂੰ ਮੇਰੇ ਦੁਆਰਾ ਦਿੱਤੀ ਗਈ ਇਹ ਜਾਣਕਾਰੀ ਚੰਗੀ ਲੱਗੀ ਹੈ, ਕੰਮ ਦੀ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।